ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਤੇ, ਜਿਹਦਾ ਨਾਮ ਹੈਗਾ sahib Khushi vlog। ਤੇ ਇਸ ਚੈਨਲ ਤੇ ਤੁਹਾਡੇ ਨਾਲ ਹਰ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ, ਫੇਸ ਨੂੰ ਲੈ ਕੇ ਹੋਊਗੀ, ਹੇਅਰ ਨੂੰ ਲੈ ਕੇ ਹੋਊਗੀ, ਚਾਹੇ ਜਿਹੜੀਆਂ ਮੇਰੀਆਂ ਭੈਣਾਂ ਘਰ ਫ੍ਰੀ ਬੈਠੀਆਂ ਹੁੰਦੀਆਂ ਨੇ ਉਹਨਾਂ ਨੂੰ ਆਪਾਂ ਥੋੜਾ ਗਾਈਡ ਕਰੀਦਾ ਹੈ, ਉਹਨਾਂ ਨੂੰ ਦੱਸੀਦਾ ਵੀ ਕਿਹੜਾ ਕੰਮ ਆਪਾਂ ਕਰ ਸਕਦੇ ਹਾਂ। ਤੇ ਅੱਜ ਵੀ ਬਹੁਤ ਸੋਹਣੀ ਵੀਡੀਓ ਤੁਹਾਡੇ ਲਈ ਲੈ ਕੇ ਆਈ ਹਾਂ, ਉਹਨਾਂ ਲੋਕਾਂ ਲਈ ਜਿਹੜੇ ਕੁਝ ਨਾ ਕੁਝ ਕਰਨਾ ਚਾਹੁੰਦੇ ਆ, ਜਿਹੜੀਆਂ ਮੇਰੀਆਂ ਭੈਣਾਂ ਘਰ ਫ੍ਰੀ ਬੈਠੀਆਂ ਹੋਈਆਂ ਨੇ। ਵੈਸੇ ਇਹ ਕੰਮ ਤਾਂ ਉਹਨਾਂ ਵਾਸਤੇ ਵੀ ਹੈਗਾ ਏ ਜਿਹੜੇ ਜੋਬ ਕਰ ਰਹੇ ਨੇ, ਤੇ ਉਹ ਵੀ ਕੁਝ ਨਾ ਕੁਝ ਟਾਈਮ ਕੱਢ ਕੇ ਇਹ ਜਿਹੜਾ online ਕੰਮ ਬਾਰੇ ਅੱਜ ਮੈਂ ਦੱਸਣ ਲੱਗੀ ਹਾਂ, ਇਹ ਤੁਸੀਂ ਉਹ ਵੀ ਘਰ ਬੈਠ ਕੇ ਇਹ ਕੰਮ ਕਰ ਸਕਦੇ ਨੇ। ਇਹ ਵੀਡੀਓ ਬਣਾਉਣ ਦਾ ਕਾਰਨ ਇਹੀ ਹੈ, ਪਿਛਲੇ ਦਿਨ ਹੀ ਮੈਂ ਵੀਡੀਓ ਪਾਉਂਦੀ ਹੁੰਦੀ ਸੀ ਜਦੋਂ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀਆਂ ਸੀਗੀਆਂ ਕਿ ਮੈਂ ਘਰੇ ਬੈਠ ਕੇ ਜਿਹੜਾ ਟੋਪੀਆਂ ਦੀ ਪੈਕਿੰਗ ਦਾ ਕੰਮ ਕਰਦੀ ਸੀ। ਉਹਦੇ ਉੱਤੇ ਬਹੁਤ ਸਾਰੇ ਕਮੈਂਟ ਆਏ ਹੋਏ ਸੀਗੇ ਤੇ ਕੁਝ ਰਿਪਲਾਈ ਕਰ ਦਿੱਤਾ ਸੀ ਜਾਂ ਕੁਝ ਰਿਪਲਾਈ ਨਹੀਂ ਸੀ ਕੀਤਾ। ਵੈਸੇ ਮੈਂ ਵੀਡੀਓ ਬਣਾ ਕੇ ਵੀ ਤੁਹਾਡੇ ਨਾਲ ਸ਼ੇਅਰ ਕੀਤੀਆਂ ਸੀ। ਜਿਹੜਾ ਉਹ ਕੰਮ ਹੈਗਾ ਸੀ ਉਹ ਸਿਰਫ ਲੁਧਿਆਣੇ ਵਿੱਚ ਹੀ ਸੀਗੀ, ਉਹ ਲੁਧਿਆਣੇ ਦੇ ਜਿਹੜੇ ਲੋਕਲ ਲੋਕ ਨੇ ਉਹੀ ਕਰ ਸਕਦੇ ਸੀ, ਕਿਉਂਕਿ ਜਿਹੜੀ ਲੁਧਿਆਣੇ ਦੀਆਂ ਫੈਕਟਰੀਆਂ ਸੀ ਨਾ, ਉੱਥੋਂ ਹੀ ਉਹ ਕੰਮ ਮਿਲਦਾ ਸੀਗਾ। ਉਹ online ਕੰਮ ਨਹੀਂ ਸੀ ਹੈਗਾ, ਕੋਈ ਵੀ ਬਾਹਰ ਦਾ ਉਹ ਕੰਮ ਨਹੀਂ ਸੀ ਕਰ ਸਕਦਾ। ਉਹ ਹੁੰਦਾ ਸੀ ਕਿ ਇੱਥੇ ਜਿਹੜੇ ਠੇਕੇਦਾਰ ਹੁੰਦੇ ਸੀਗੇ ਉਹ ਕੰਮ ਲੈ ਕੇ ਇੱਥੋਂ ਫੈਕਟਰੀਆਂ 'ਚ ਇੱਥੇ ਹੀ ਘਰਾਂ ਵਿੱਚ ਲੇਡੀਜ਼ ਜਿਹੜੀਆਂ ਹੁੰਦੀਆਂ ਨੇ ਫ੍ਰੀ, ਉਹਨਾਂ ਕੋਲ ਕਰਵਾਉਂਦੇ ਸੀਗੇ। ਤੇ ਉਹ ਕੰਮ ਬਾਰੇ ਇਸ ਕਰਕੇ ਆਪਾਂ ਤੁਹਾਨੂੰ ਵੀਡੀਓ ਵੀ ਬਣਾ ਬਣਾ ਕੇ ਦੱਸੀਆਂ ਹੋਈਆਂ ਨੇ। ਕਈਆਂ ਦੇ ਫੋਨ ਵੀ ਆਉਂਦੇ ਸੀਗੇ, ਮੈਸੇਜ ਵੀ ਆਉਂਦੇ ਸੀਗੇ, ਕਮੈਂਟ ਵੀ ਆਉਂਦੇ ਸੀ ਕਿ ਦੀਦੀ ਅਸੀਂ ਵੀ ਇਹ ਕੰਮ ਕਰਨਾ ਚਾਹੁੰਦੇ ਹਾਂ, ਸਾਨੂੰ ਵੀ ਦੱਸਿਓ, ਇਹ ਕੰਮ ਕਰਨਾ ਚਾਹੁੰਦੇ ਹਾਂ। ਤੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਉਹ ਜਿਹੜਾ ਕੰਮ ਸੀਗਾ ਨਾ, ਉਹ ਸਿਰਫ ਲੁਧਿਆਣੇ ਵਿੱਚ ਸੀਗਾ। ਉਹ ਸਿਰਫ 3-4 ਮਹੀਨੇ ਹੀ ਕੰਮ ਚੱਲਦਾ ਹੈ। ਗਰਮੀ ਜਦੋਂ ਫੁੱਲ ਗਰਮੀ ਹੁੰਦੀ ਹੈ ਨਾ, ਉਦੋਂ ਉਹ ਕੰਮ ਚੱਲਦਾ ਹੈ। ਫਿਰ ਉਹ ਮਤਲਬ ਕਿ ਰੱਖੜੀ ਤੋਂ ਬਾਅਦ ਉਹ ਕੰਮ ਖਤਮ ਹੋ ਜਾਂਦਾ ਹੈ। ਤੇ ਹੁਣ ਮੈਂ ਵੀ ਫ੍ਰੀ ਬੈਠੀ ਹੋਈ, ਮੇਰਾ ਵੀ ਹੁਣ ਬੁਟੀਕ ਦਾ ਹੀ ਕੰਮ ਜਿਹੜਾ ਮੈਂ ਸਿਲਾਈ ਕਰਦੀ ਹਾਂ, ਮੈਂ ਵੀ ਉਹੀ ਕੰਮ ਕਰ ਰਹੀ ਹਾਂ। ਤੇ ਜਾਂ ਮੇਰਾ ਹੈਗਾ ਕੰਮ ਜਿਹੜੇ ਮੈਂ ਕੱਪੜੇ ਜਿਹੜੇ ਉਹ ਸੇਲ ਕਰਦੀ ਹਾਂ। ਤੇ ਬਾਕੀ ਜਿਹੜੀ ਇਨਫੋਰਮੇਸ਼ਨ ਤੁਹਾਨੂੰ ਆਪਾਂ ਵੀਡੀਓ 'ਚ ਦਿੰਦੇ ਹੀ ਰਹਿੰਦੇ ਹਾਂ, ਤੁਸੀਂ ਵੀਡੀਓ ਦੇਖਿਆ ਕਰੋ, ਪਿਛਲੇ ਵੀਡੀਓ ਦੇਖਿਆ ਕਰੋ, ਹਰ ਜਾਣਕਾਰੀ ਦਿੱਤੀ ਹੋਈ ਹੈ। ਤੇ ਅੱਜ ਬਹੁਤ ਸੋਹਣਾ ਕੰਮ ਹੈ ਜਿਹੜਾ online ਕੰਮ ਹੈ ਜਿਹੜਾ ਆਪਾਂ ਘਰ ਬੈਠ ਕੇ ਕਰ ਸਕਦੇ ਹਾਂ। ਜਿਹੜੀਆਂ ਮੇਰੀਆਂ ਭੈਣਾਂ ਚਾਹੁੰਦੀਆਂ ਨੇ ਕਿ ਅਸੀਂ ਕੁਝ ਅਰਨ ਕਰੀਏ, ਅਸੀਂ ਫ੍ਰੀ ਬੈਠੇ ਰਹਿੰਦੇ ਹਾਂ, ਤੇ ਉਹਨਾਂ ਲਈ ਇੱਕ ਬਹੁਤ ਸੋਹਣਾ ਹੁਣ ਇੱਕ ਕੰਮ ਆਇਆ ਏ। ਇੱਕ ਵੈਬਸਾਈਟ ਆਈ ਹੈ, ਇੱਕ ਨਿਊ ਕੰਮ ਹੈ ਜਿਹਦੇ ਤੇ ਆਪਾਂ ਫਾਰਮ ਭਰ ਕੇ ਤੇ ਉਹ ਆਪਾਂ ਨੂੰ ਕੰਮ ਦਿੰਦੇ ਆ ਤੇ ਆਪਾਂ ਉਹ ਕੰਮ ਜਿਹੜਾ ਘਰ ਬੈਠ ਕੇ ਕਰ ਸਕਦੇ ਹਾਂ। ਤੇ ਜਿਹੜਾ ਲਿੰਕ ਹੈ ਉਹ ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦਿੱਤਾ ਹੈ, ਤੁਸੀਂ ਉੱਥੇ ਕਲਿੱਕ ਕਰਕੇ ਸਾਰੀ ਇਨਫੋਰਮੇਸ਼ਨ ਲੈ ਸਕਦੇ ਹੋ। ਉਹ ਜਿਹੜਾ ਦਿੱਤੀ ਹੋਈ ਨਾ ਵੈਬਸਾਈਟ, ਉਹਨਾਂ ਨੇ ਜਿਹੜੇ ਲਿੰਕ ਦਿੱਤਾ ਹੋਇਆ ਉੱਥੇ ਹੀ ਸਾਰਾ ਕੁਝ ਤੁਹਾਨੂੰ ਆਪਣੇ ਆਪ ਪਤਾ ਚੱਲ ਜਾਏਗਾ, ਜਿਹੜੇ ਮੇਰੇ ਭੈਣ ਭਰਾ ਪੜ੍ਹੇ ਲਿਖੇ ਨੇ ਤੇ ਉਹ ਤੁਸੀਂ ਦੇਖ ਸਕਦੇ ਹੋ। ਤੇ ਜਿਹੜੇ ਮਤਲਬ ਕਿ ਉੱਥੇ ਹੈਗਾ ਹੈ ਕਿ ਆਪਾਂ ਆਈਡੀ ਦੇਣੀ ਆਪਣੀ, ਆਈਡੀ ਤੁਸੀਂ ਲਿਖ ਕੇ ਰੱਖ ਲੈਣੀ ਹੈ। ਜਿਹੜੀ ਆਈਡੀ ਤੁਸੀਂ ਉੱਥੇ ਦੇਣੀ, ਉਹ ਆਈਡੀ ਮੰਗਣਗੇ। ਤੇ ਤੁਹਾਡੇ ਕੋਲ ਜਿਹੜੇ ਤੁਸੀਂ ਮਤਲਬ ਕਿ ਤੁਹਾਡੀ ਕੰਟਰੀ ਜਿਹੜੀ, ਕੰਟਰੀ ਦਾ ਨੇਮ, ਜਿਵੇਂ ਆਪਾਂ ਇੰਡੀਅਨ ਆ, ਇੰਡੀਆ ਦੇ ਹੈ ਨਾ, ਆਪਾਂ ਕੰਟਰੀ ਦਾ ਨੇਮ ਦੇਣਾ, ਉੱਥੇ ਆਪਣਾ ਨੇਮ ਦੇਣਾ ਹੈ। ਤੇ ਕੁਝ ਪ੍ਰੂਫ ਨੇ ਜਿਹੜੇ ਤੁਹਾਨੂੰ ਉੱਥੇ ਉਹ ਤੁਹਾਡੇ ਕੋਲ ਉਹ ਮੰਗਣਗੇ, ਤੁਹਾਨੂੰ ਉੱਥੇ ਦੇਣੇ ਪੈਣੇ ਨੇ। ਜਿੱਦਾਂ ਜਿੱਦਾਂ ਸਟੈਪ ਵਾਈਜ਼ ਹੀ ਤੁਹਾਨੂੰ ਉਹ ਫਾਰਮ, ਮਤਲਬ ਕਿ ਉੱਥੇ ਤੁਸੀਂ ਉਹ ਵੈਬਸਾਈਟ ਜਦੋਂ ਲਿੰਕ ਕਲਿੱਕ ਕਰੀ ਜਾਓਗੇ ਨਾ, ਤੇ ਤੁਹਾਨੂੰ ਪਤਾ ਚੱਲੀ ਜਾਏਗਾ ਵੀ ਇੱਥੇ ਕੀ ਕੀ ਭਰਨਾ ਹੈ। ਫੋਨ ਨੰਬਰ ਭਰਨਾ ਹੈ, ਆਪਣੀ ਏਜ ਭਰਨੀ ਹੈ, ਤੁਸੀਂ ਮੇਲ ਹੋ ਜਾਂ ਫੀਮੇਲ ਹੋ, ਉਹ ਚੀਜ਼ ਭਰਨੀ ਹੈ। ਤੇ ਮਤਲਬ ਕਿ ਉੱਥੇ ਤੁਹਾਨੂੰ ਸਭ ਕੁਝ ਆਪਣੇ ਆਪ ਹੀ ਇੱਥੇ ਪਤਾ ਚੱਲ ਜਾਣਾ ਹੈ ਨਾ ਜੀ। ਤੇ ਬਾਕੀ ਰਹੀ ਆਈਡੀ ਦੀ, ਤੁਸੀਂ ਜ਼ਰੂਰ ਜਿਹੜੀ ਹੈ ਨਾ ਲਿਖ ਕੇ ਰੱਖਣੀ ਹੈ। ਆਈਡੀ ਤਾਂ ਲਿਖ ਕੇ ਰੱਖਣੀ ਹੈ, ਜਦੋਂ ਤੁਹਾਡੇ ਉਹ ਫਾਰਮ ਕੰਪਲੀਟ ਹੋ ਜਾਣੇ ਆ ਤੇ ਜਦੋਂ ਫਿਰ ਤੁਹਾਨੂੰ ਮੈਸੇਜ ਆਉਣਾ ਹੈ, ਫਿਰ ਪਹਿਲੇ ਨੰਬਰ ਤੇ ਉਹਨਾਂ ਨੇ ਤੁਹਾਡੇ ਕੋਲ ਆਈਡੀ ਪੁੱਛਣੀ ਹੈ ਵੀ ਆਈਡੀ ਦਾ ਨੰਬਰ ਦੱਸੋ। ਤੇ ਕਈ ਭੈਣ ਭਰਾ ਜਿਹੜੇ ਹੁੰਦੇ ਨੇ ਆਈਡੀ ਭੁੱਲ ਜਾਂਦੇ ਨੇ, ਹੈ ਨਾ। ਪਹਿਲਾਂ ਆਪਾਂ ਆਈਡੀ ਬਣਾ ਲੈਂਦੇ ਹਾਂ, ਉਹ ਆਈਡੀ ਜਿਹੜੀ ਭਰ ਦਿੰਦੇ ਹਾਂ, ਫਿਰ ਆਪਾਂ ਉਹ ਆਈਡੀ ਭੁੱਲ ਜਾਂਦੇ ਹਾਂ। ਤੇ ਇਸ ਕਰਕੇ ਉਹ ਆਈਡੀ ਜਿਹੜੀ ਲਿਖਣੀ ਜ਼ਰੂਰ ਹੈ ਕਿ ਜਦੋਂ ਵੀ ਤੁਹਾਡੇ ਕੋਲ ਉਹ ਆਈਡੀ ਮੰਗਣ ਤੇ ਤੁਸੀਂ ਉਹ ਆਈਡੀ ਦੱਸ ਸਕੋ ਕਿ ਹਾਂਜੀ, ਇਸ ਆਈਡੀ ਤੋਂ ਅਸੀਂ ਜਿਹੜੇ ਇਹ ਸੀਗੇ ਫਾਰਮ ਅਸੀਂ ਫਿਲ ਕੀਤੇ ਨੇ, ਭਰੇ ਹੋਏ ਨੇ, ਹਾਂਜੀ। ਤੇ ਇਹ ਜਿਹੜਾ ਕੰਮ ਇੱਦਾਂ ਦਾ ਏ, ਜਦੋਂ ਤੁਸੀਂ ਸਾਰੀ ਆਪਣੀ ਜਾਣਕਾਰੀ ਦੇ ਦੇਣੀ ਹੈ, ਕੁਛ ਹੀ ਦਿਨਾਂ ਵਿੱਚ ਤੁਹਾਨੂੰ ਉਹ ਮੇਲ ਆਏਗਾ ਤੇ ਉਸ ਮੇਲ ਵਿੱਚ ਤੁਹਾਨੂੰ ਉਹ ਦੱਸ ਦੇਣਗੇ ਕਿ ਤੁਸੀਂ ਸਿਲੈਕਟ ਹੋ ਗਏ ਹੋ ਜਾਂ ਨਹੀਂ ਹੋਏ, ਉਸ ਮੇਲ ਵਿੱਚ ਪਤਾ ਚੱਲ ਜੂਗਾ, ਹਾਂਜੀ। ਤੇ ਇਹ ਕੰਮ ਪਤਾ ਕੀ ਹੈ, ਉੱਥੇ ਇਹ ਕੰਮ ਹੈਗਾ ਔਨਲਾਈਨ ਇਸ ਚੀਜ਼ ਦਾ, ਜਿਵੇਂ ਕਿ ਮੰਨ ਲਓ ਤੁਸੀਂ ਘਰੇ ਫ੍ਰੀ ਬੈਠੇ ਹੋ, ਹੈ ਨਾ, ਤੇ ਜਦੋਂ ਇਹ ਵੈਬਸਾਈਟ ਜਦੋਂ ਤੁਹਾਨੂੰ ਮਿਲ ਜਾਣੀ ਹੈ ਇਹ ਵਾਲੀ, ਤੇ ਇੱਥੇ ਤੁਹਾਨੂੰ ਨਾ ਉਹਨਾਂ ਨੇ ਨਾ ਫਾਰਮ ਦੇਣੇ ਕਰਨੇ ਨੇ, 6-6, 7-7 ਫਾਰਮ ਦੇਣ ਕਰਨਗੇ ਤੇ ਉਹ ਫਾਰਮ ਤੁਸੀਂ ਫਿਲ ਕਰਨੇ ਨੇ। ਜਿੱਦਾਂ ਜਿੱਦਾਂ ਲਿਖੇ ਹੋਣ ਕਰਨਗੇ ਨਾ, ਉਹ ਫਿਲ ਕਰਨੇ ਨੇ। ਜਿਨ੍ਹਾਂ ਦਾ ਇੰਟਰਸਟ ਹੋਵੇਗਾ, ਜਿਹੜੇ ਤਾਂ ਵਧੀਆ ਤਰੀਕੇ ਨਾਲ ਭਰ ਸਕਦੇ ਨੇ, ਉਹ ਜਿੰਨੇ ਵੀ ਉਹ ਫਾਰਮ ਭਰਨਗੇ ਨਾ, ਉਨੇ ਹੀ ਉਹਨਾਂ ਦੇ ਪੁਆਇੰਟ ਬਣੇ ਜਾਣਗੇ ਤੇ ਉਹ ਪੁਆਇੰਟਾਂ ਦੇ ਹਿਸਾਬ ਨਾਲ ਤੁਹਾਡੇ ਜਿਹੜੇ ਉਹ ਪੈਸੇ ਆ ਉਹ ਬਣੀ ਜਾਣਗੇ। ਤੇ ਮੰਨ ਲਓ ਜਿੰਨੇ ਵੀ ਤੁਸੀਂ ਕਰ ਸਕਦੇ ਹੋ, ਜਿੰਨੇ ਤੁਹਾਨੂੰ ਫਾਰਮ ਉੱਥੇ ਉਹ ਇੱਥੇ ਭੇਜਣਗੇ, ਜਿਹੜਾ ਤੁਹਾਨੂੰ ਕੰਮ ਦੇਣਗੇ ਉੱਥੇ ਉਹ ਫਾਰਮ ਭੇਜਣਗੇ, ਜਿੰਨੇ ਤੁਸੀਂ ਫਿਲ ਕਰ ਸਕਦੇ, ਜਿੰਨੇ ਤੁਸੀਂ ਉਹ ਭਰੋਗੇ ਫਾਰਮ, ਉਨੇ ਹੀ ਤੁਹਾਡੇ ਪੈਸੇ ਜ਼ਿਆਦਾ ਬਣਨਗੇ। ਤੁਸੀਂ 20,000 ਵੀ ਮਹੀਨੇ ਦਾ ਕਮਾ ਸਕਦੇ ਹੋ, 15,000 ਵੀ ਕਮਾ ਸਕਦੇ ਹੋ, 30,000 ਵੀ ਕਮਾ ਸਕਦੇ ਹੋ। ਉਹ ਤੁਹਾਡੀ ਆਪਣੀ ਹੋਵੇਗੀ ਕੋਸ਼ਿਸ਼ ਕਿ ਤੁਸੀਂ ਕਿੰਨੇ ਫਾਰਮ ਜਿਹੜੇ ਉਹ ਡੇਲੀ ਦੇ ਭਰ ਸਕਦੇ ਹੋ। ਤੇ ਇਹ ਹੁੰਦਾ ਕਿ ਚਲੋ ਜਿਹੜੇ ਭੈਣ ਭਰਾ ਕੰਮ ਵੀ ਕਰਦੇ, ਜਦੋਂ ਆਪਾਂ ਫ੍ਰੀ ਬੈਠੇ ਹੁੰਦੇ, ਵੈਸੇ ਵੀ ਆਪਾਂ ਫੋਨ ਨਾਲ ਮਗਜ਼ਮਾਰੀ ਕਰਦੇ ਰਹਿੰਦੇ ਹਾਂ, ਫੋਨ ਦੇਖਦੇ ਰਹਿੰਦੇ ਹਾਂ, ਜਾਂ ਲੈਪਟਾਪ ਹੁੰਦੇ ਨੇ ਜਿਹਨਾਂ ਦੇ ਲੈਪਟਾਪ ਨਾਲ ਪੰਗੇ ਲੈਂਦੇ ਰਹਿੰਦੇ ਆ, ਉਹਦੇ ਨਾਲੋਂ ਚੰਗਾ ਕਿ ਤੁਸੀਂ ਇਹ ਜਿਹੜੀ ਵੈਬਸਾਈਟ ਹੈ ਨਾ, ਇਹ ਜਦੋਂ ਤੁਹਾਨੂੰ ਉਹ ਦੇ ਦੇਣਗੇ, ਜਦੋਂ ਤੁਸੀਂ ਸਿਲੈਕਟ ਹੋ ਜਾਓਗੇ ਨਾ, ਇਹ ਸਰਵੇ ਹੈ, ਇੱਕ ਸਰਵੇ ਹੈ। ਜਦੋਂ ਇਹ ਸਰਵੇ ਕੰਪਲੀਟ ਹੋ ਜਾਏਗਾ ਸਾਰਾ, ਤੇ ਤੁਹਾਨੂੰ ਉਹ ਜਿਹੜੇ ਕੰਮ ਹੈ ਨਾ, ਆਪਣੇ ਆਪ ਤੁਹਾਨੂੰ ਮੇਲ ਆ ਜੂਗੀ ਤੇ ਫਿਰ ਤੁਹਾਨੂੰ ਆਪਣੇ ਆਪ ਪਤਾ ਚੱਲ ਜੂਗਾ ਕਿਹੜੇ ਕਿਹੜੇ ਫਾਰਮ ਉਹਨਾਂ ਨੇ ਤੁਹਾਨੂੰ ਦਿਆ ਕਰਨੇ ਨੇ online। ਤੁਸੀਂ online ਘਰੇ ਬੈਠ ਕੇ ਹੀ ਉਹ ਭਰਿਆ ਕਰਨੇ ਨੇ। ਅੱਧਾ ਘੰਟਾ ਭਰੋ, 1 ਘੰਟਾ ਭਰੋ, ਉਹ ਤੁਹਾਡੀ ਆਪਣੀ ਮਰਜ਼ੀ ਹੋਵੇਗੀ। ਫਿਰ ਉਹ ਪੁਆਇੰਟ ਬਣਨਗੇ, ਪੁਆਇੰਟਾਂ ਦੇ ਹਿਸਾਬ ਨਾਲ ਤੁਹਾਡੀ 500 ਦਿਹਾੜੀ ਬਣ ਜੇ, 600 ਦਿਹਾੜੀ ਬਣ ਜੇ, 400 ਦਿਹਾੜੀ ਬਣ ਜੇ, ਉਹ ਉਹਨਾਂ ਨੇ ਤੁਹਾਨੂੰ ਫਿਰ ਦੱਸਣਗੇ ਵੀ ਕਿੰਨਾ ਤੁਸੀਂ ਕੰਮ ਕੀਤਾ ਹੈ ਨਾ। ਤੇ ਜਿਨ੍ਹਾਂ ਨੂੰ ਇਹਨਾਂ ਇੰਟਰਸਟ ਹੈਗਾ ਇਹਨਾਂ ਚੀਜ਼ ਵਿੱਚ, ਤੇ ਉਹ ਇਹ ਵਾਲਾ ਜਿਹੜਾ ਲਿੰਕ ਹੈਗਾ, ਜਿਹੜਾ ਮੈਂ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ, ਤੁਸੀਂ ਇੱਥੇ ਕਲਿੱਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਬਹੁਤ ਲੋਕ ਕਮਾ ਰਹੇ ਨੇ, ਲੱਖਾਂ ਹੀ ਲੋਕ ਕਮਾ ਰਹੇ ਨੇ, ਕਿਉਂਕਿ ਦੇਖੋ ਅੱਜ ਕੱਲ੍ਹ ਆਪਾਂ ਇਨਸਾਨ ਦੋ ਦੋ ਤਿੰਨ ਤਿੰਨ ਕੰਮ ਲੋਕ ਕਰ ਰਹੇ ਨੇ। ਜ਼ਰੂਰੀ ਨਹੀਂ ਹੈਗਾ ਕਿ ਆਪਾਂ ਸੋਚਦੇ ਹਾਂ ਕਿ ਅਸੀਂ ਹੋਰ ਕੰਮ ਕਰਦੇ ਪਏ ਹਾਂ ਤੇ ਅਸੀਂ ਕਿੱਦਾਂ ਇਹ ਕਰ ਸਕਦੇ ਹਾਂ। ਜਿਵੇਂ ਤੁਸੀਂ ਮੰਨ ਲਓ ਬਾਹਰ ਕੰਮ ਕਰਕੇ, ਜਿਹੜੇ ਜੈਂਟਸ ਨੇ ਬਾਹਰ ਕੰਮ ਕਰਕੇ ਜਦੋਂ ਘਰੇ ਆਉਂਦੇ ਹੋ ਰਾਤ ਨੂੰ ਤੁਸੀਂ, ਹੈ ਨਾ, ਅੱਧਾ ਘੰਟਾ ਪੌਣਾ ਘੰਟਾ ਫੋਨ ਦੇਖਦੇ ਹੋ, ਤੇ ਉਸ ਟਾਈਮ ਹੀ ਤੁਸੀਂ ਇਹ ਥੋੜ੍ਹਾ ਜਿਹਾ ਕੰਮ ਕਰ ਲਓ। 200-300 ਦਾ ਵੀ ਕੰਮ ਕਰੀ ਜਾਓਗੇ ਤਾਂ ਤਾਂ ਵੀ ਬਹੁਤ ਸੋਹਣੇ ਪੈਸੇ ਬਣ ਜਾਂਦੇ ਨੇ। ਤੇ ਜਿਹੜੀਆਂ ਮੇਰੀਆਂ ਭੈਣਾਂ ਹੈਗੀਆਂ ਨੇ, ਘਰੇ ਫ੍ਰੀ ਰਹਿੰਦੀਆਂ ਨੇ, ਆਪਣਾ ਘਰ ਦਾ ਕੰਮ ਕਾਰ ਕਰਕੇ ਤੇ ਬਹੁਤ ਹੀ ਸੋਹਣੇ ਤਰੀਕੇ ਨਾਲ ਇਹ ਕੰਮ ਕਰ ਸਕਦੀਆਂ ਨੇ। ਤੇ ਜ਼ਰੂਰੀ ਨਹੀਂ ਹੈਗਾ ਕਿ ਵੀ ਤੁਸੀਂ ਥੋੜ੍ਹੀ ਜਿਹੀ ਜਾਣਕਾਰੀ ਚਲੋ ਜ਼ਰੂਰੀ ਹੈਗੀ, ਥੋੜ੍ਹਾ ਪੜ੍ਹਿਆ ਲਿਖਿਆ ਹੋਣਾ ਜ਼ਰੂਰੀ ਹੈ ਕਿ ਜਿਹੜਾ ਤੁਹਾਨੂੰ ਪਤਾ ਚੱਲ ਜਾਵੇ ਵੀ ਇਹ ਫਾਰਮ ਆਪਾਂ ਕਿੱਦਾਂ ਫਿਲ ਕਰਨੇ ਆ, ਕੀ ਕੀ ਉਹਨਾਂ ਨੇ ਦਿੱਤਾ ਹੋਇਆ, ਕੀ ਕੀ ਲਿਖਣਾ ਹੈ, ਕਿਹੜੇ ਕਿਹੜੇ ਫਾਰਮ ਨੇ ਜਿਹੜਾ ਆਪਾਂ ਉਹਨਾਂ ਨੂੰ ਭਰ ਕੇ ਦੇਣੇ ਕਰਨੇ ਆ, ਤੇ ਉਸੇ ਹਿਸਾਬ ਨਾਲ ਉਹ ਤੁਹਾਡੀ ਸੈਲਰੀ ਜਿਹੜੀ ਹੈ ਨਾ, ਉਹ ਤੁਹਾਨੂੰ ਭੇਜ ਦੇਣ ਕਰਨਗੇ, ਠੀਕ ਹੈ ਜੀ। ਤੇ ਬਾਕੀ ਜਦੋਂ ਤੁਸੀਂ ਸਿਲੈਕਟ ਹੋ ਗਏ, ਜਦੋਂ ਤੁਹਾਨੂੰ ਮੇਲ ਆ ਗਈ, ਤਾਂ ਤੁਹਾਨੂੰ ਆਪਣੇ ਆਪ ਹੀ ਪਤਾ ਚੱਲ ਜਾਏਗਾ ਕਿੱਦਾਂ ਤੁਹਾਨੂੰ ਜਿਹੜੀ ਉਹ ਸੈਲਰੀ ਮਿਲੇ ਕਰੇਗੀ, ਕਿੱਦਾਂ ਮਤਲਬ ਕਿ ਤੁਹਾਡੇ ਉਹ ਪ੍ਰੂਫ ਮੰਗਣਗੇ, ਕਿਸ ਚੀਜ਼ ਦਾ ਉਹ ਮਤਲਬ ਬੈਂਕ ਖਾਤਾ ਮੰਗਣਗੇ ਜਾਂ ਕੁਛ ਵੀ ਮੰਗਣਗੇ, ਉਸ ਟਾਈਮ ਤੁਹਾਨੂੰ ਪਤਾ ਚੱਲ ਜੂਗਾ। ਤੇ ਬਾਕੀ ਇਹਦੇ ਬਾਰੇ ਹੋਰ ਜਾਣਕਾਰੀ ਆਪਾਂ ਜੇ ਮਿਲੂਗੀ ਆਪਾਂ ਨੂੰ ਤੇ ਹੋਰ ਵੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਜਿੰਨੀ ਕੁ ਜਾਣਕਾਰੀ ਆਪਾਂ ਨੂੰ ਮਿਲੀ ਹੈਗੀ ਹੈ ਤੇ ਤਾਂ ਕਰਕੇ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਕਿ ਕਈ ਮੇਰੀਆਂ ਭੈਣਾਂ ਇੱਦਾਂ ਦੀਆਂ ਨੇ ਜਿਹੜੀਆਂ ਵਿਚਾਰੀਆਂ ਬੇਰੁਜ਼ਗਾਰ ਨੇ, ਜਿਨ੍ਹਾਂ ਦਾ ਘਰੇ ਕਮਾਉਣ ਵਾਲਾ ਕੋਈ ਨਹੀਂ ਹੈਗਾ, ਤੇ ਉਹ ਇਹ ਕੰਮ ਕਰ ਸਕਦੀਆਂ ਨੇ। ਕਿਉਂਕਿ ਮੈਨੂੰ ਪਤਾ ਅੱਜ ਕੱਲ੍ਹ ਥੋੜ੍ਹੀਆਂ ਬਾਹਲੀ ਭੈਣਾਂ, ਉਹਨਾਂ ਨੌਲੇਜ ਤਾਂ ਹੈਗੀ ਜੀ ਹੈ, ਥੋੜ੍ਹਾ ਬਾਹਲਾ ਪੜ੍ਹੀਆਂ ਤੇ ਹੈਗੇ ਨੇ, ਫੋਨ ਚਲਾਉਣ ਦੀ ਤਾਂ ਨੌਲੇਜ ਹੈਗੀ ਹੈ। ਤੇ ਇਸ ਕਰਕੇ ਮੈਂ ਇਹ ਤੁਹਾਡੇ ਨਾਲ ਸ਼ੇਅਰ ਕੀਤੀ ਵੀਡੀਓ ਕਿ ਚਲੋ ਤੁਸੀਂ ਵੀ, ਹੈ ਨਾ, ਥੋੜ੍ਹੇ ਬਾਹਲੇ ਘਰ ਬੈਠ ਕੇ ਪੈਸੇ ਅਰਨ ਕਰ ਸਕਦੇ ਹੋ ਤੇ ਇਹ ਵਾਲਾ ਕਲਿੱਕ ਕਰੋ, ਪੂਰੀ ਜਾਣਕਾਰੀ ਇਹ ਵੈਬਸਾਈਟ ਤੋਂ ਤੁਹਾਨੂੰ ਸਾਰੀ ਹੀ ਮਿਲ ਜਾਏਗੀ। ਤੇ ਬਾਕੀ ਹੋਰ ਜਾਣਕਾਰੀ ਲਈ ਇੱਦਾਂ ਰਾਹੀਂ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਰਵਾਂਗੇ ਨਿਊ ਨਿਊ ਵੀਡੀਓ। ਤੇ ਬਸ ਤੁਸੀਂ ਇਹ ਵੈਬਸਾਈਟ ਤੇ ਜਾਓ, ਲਿੰਕ ਜਿਹੜਾ ਕਲਿੱਕ ਕਰੋ ਤੇ ਤੁਹਾਨੂੰ ਸਾਰਾ ਕੁਝ ਪਤਾ ਚੱਲ ਜਾਏਗਾ। ਤੇ ਜਿਹੜੇ ਸਮਝ ਜਾਣਗੇ ਤੇ ਉਹ ਇਹ ਕੰਮ ਕਰਕੇ ਬਹੁਤ ਸੋਹਣੇ ਪੈਸੇ ਕਮਾ ਸਕਦੇ ਹੋ। ਤੇ ਆਪਾਂ ਚਲੋ ਜੀ ਫਿਰ ਮਿਲਾਂਗੇ ਇੱਕ ਨਈ ਵੀਡੀਓ ਨਾਲ, ਇੱਕ ਨਏ ਦਿਨ ਨਾਲ।